ਬਠਿੰਡਾ ਦੇ ਪਿੰਡ ਲੇਲੇਵਾਲਾ 'ਚ ਜ਼ਬਰਦਸਤ ਹੰਗਾਮਾ ਇੱਕ ਵਾਰ ਫਿਰ ਤੋਂ ਹੋਇਆ ਹੈ। ਕੁਝ ਦਿਨ ਪਹਿਲਾਂ ਵੀ ਇਹੋ ਜਿਹਾ ਹੀ ਹੰਗਾਮਾ ਵੇਖਣ ਨੂੰ ਮਿਲਿਆ ਸੀ, ਜੋ ਕਿ ਪ੍ਰਸ਼ਾਸਨ ਤੇ ਕਿਸਾਨ ਆਮੋ ਸਾਹਮਣੇ ਹੋ ਗਏ ਸੀ। ਉਸ ਦੌਰਾਨ ਵੀ 8 ਕਿਸਾਨ ਗੰਭੀਰ ਰੂਪ ਨਾਲ ਜ਼ਖਮੀ ਹੋਏ ਸੀ, ਕਿਉਂਕਿ ਪੁਲਿਸ ਦੇ ਵੱਲੋਂ ਹਲਕੇ ਲਾਠੀਚਾਰਜ ਦਾ ਇਸਤੇਮਾਲ ਕੀਤਾ ਗਿਆ ਸੀ। ਕਿਸਾਨਾਂ ਨੇ ਮੁੜ ਗੈਸ ਪਾਈਪਲਾਈਨ ਦਾ ਕੰਮ ਰੁਕਵਾਇਆ ਹੈ। ਜ਼ਮੀਨ ਦੇ ਲਈ ਮੁਆਵਜ਼ਾ ਨਾ ਮਿਲਣ ਤੇ ਆ ਕੰਮ ਕਿਸਾਨਾਂ ਦੇ ਵੱਲੋਂ ਰੁਕਵਾਇਆ ਗਿਆ ਹੈ। ਮੁਆਵਜ਼ਾ compensation ਮਿਲਣ ਤੱਕ ਅਸੀਂ ਕੰਮ ਨਹੀਂ ਹੋਣ ਦੇਵਾਂਗੇ, ਕਿਸਾਨ ਨੇ ਤਰਕ ਦਿੱਤਾ ਹੈ। 24 ਲੱਖ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਮੁਆਵਜ਼ੇ ਦੀ compensation ਦੀ ਡਿਮਾਂਡ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਨੇ 20 ਮਾਰਚ ਤੱਕ ਮੰਗਾਂ ਮੰਨਣ ਦਾ ਭਰੋਸਾ ਦਿੱਤਾ ਹੈ। ਕਿਸਾਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ, ਉਦੋਂ ਤੱਕ ਗੈਸ ਪਾਈਪਲਾਈਨ ਦਾ ਜੋ ਕੰਮ ਹੈ ਉਹ ਬੰਦ ਰਹੇਗਾ। ਕਿਸਾਨ ਤਰਕ ਦੇ ਰਹੇ ਨੇ। ਪਿੰਡ 'ਚ ਵੱਡੀ ਗਿਣਤੀ 'ਚ ਪੁਲਿਸ ਦੀ ਟੀਮ ਤਾਇਨਾਤ ਹੈ। ਕੁਝ ਦਿਨ ਪਹਿਲਾਂ ਵੀ ਤਸਵੀਰਾਂ ਸਾਹਮਣੇ ਆਈ ਸੀ, ਕਿਸ ਦੌਰਾਨ ਪ੍ਰਸ਼ਾਸਨ ਤੇ ਜੋ ਕਿਸਾਨ ਨੇ ਆਮੋ ਸਾਹਮਣੇ ਹੋ ਗਏ ਸੀ, ਜਿਸ ਸਭ ਦੇ ਚਲਦੇ ਕਈ ਕਿਸਾਨ ਜ਼ਖਮੀ ਵੀ ਹੋਏ ਸੀ, ਕਿਉਂਕਿ ਝੜਪ ਸਾਨੂੰ ਵੇਖਣ ਨੂੰ ਮਿਲੀ ਸੀ। ਤੇ ਹੁਣ ਜੋ ਖੁਦ ਪ੍ਰਸ਼ਾਸਨ ਮੌਕੇ ਤੇ ਮੌਜੂਦ ਹੈ, ਵੱਡੇ ਪੱਧਰ ਤੇ ਕਿਸਾਨ ਉੱਥੇ ਮੌਕੇ ਤੇ ਮੌਜੂਦ ਨੇ। ਕਿਸਾਨੀ ਝੰਡੇ ਹੱਥਾਂ 'ਚ ਫੜੇ ਹੋਏ ਨੇ। ਇਸ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ, ਜਦ ਤੱਕ ਸਾਨੂੰ ਬਣਦਾ ਮੁਆਵਜ਼ਾ ਸਾਡੀ ਜ਼ਮੀਨ ਦਾ ਪ੍ਰਤੀ ਏਕੜ ਨਹੀਂ ਦਿੱਤਾ ਜਾਏਗਾ, ਉਦੋਂ ਤੱਕ ਅਸੀਂ ਗੈਸ ਪਾਈਪਲਾਈਨ ਦਾ ਕੰਮ ਸ਼ੁਰੂ ਨਹੀਂ ਹੋਣ ਦੇਵਾਂਗੇ। ਜਿਸ ਸਭ ਦੇ ਚਲਦੇ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਮੌਜੂਦ ਨੇ, ਖੁਦ ਮਹਿਲਾ ਅਧਿਕਾਰੀ ਮੌਕੇ ਤੇ ਮੌਜੂਦ ਨੇ। ਗੱਲਬਾਤ ਕਿਸਾਨ ਦੇ ਵੱਲੋਂ ਕੀਤੀ ਜਾ ਰਹੀ, ਕਿਸਾਨ ਦੇ ਨਾਲ ਕੀਤੀ ਜਾ ਰਹੀ ਹੈ। ਮਹਿਲਾ ਕਿਸਾਨਾਂ ਵੀ ਵੱਡੇ ਪੱਧਰ ਤੇ ਮੌਕੇ ਤੇ ਮੌਜੂਦ ਨੇ। ਬੈਰੀਕੇਡਿੰਗ ਦੂਸਰੇ ਪਾਸੇ ਪੁਲਿਸ ਦੇ ਵੱਲੋਂ ਕੀਤੀ ਗਈ। ਹਾਲਾਂਕਿ 24 ਲੱਖ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਮੁਆਵਜ਼ੇ ਦੀ ਡਿਮਾਂਡ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਕਿਸਾਨਾਂ ਦਾ ਤਰਕ ਹੈ ਕਿ ਪ੍ਰਸ਼ਾਸਨ ਨੇ 20 ਮਾਰਚ ਤੱਕ ਮੰਗਾਂ ਮੰਨਣ ਦਾ ਭਰੋਸਾ ਦਿੱਤਾ ਹੈ ਕਿ 20 ਮਾਰਚ ਤੱਕ ਅਸੀਂ ਤੁਹਾਡੀਆਂ ਮੰਗਾਂ ਮੰਨ ਲਵਾਂਗੇ, ਪਰ ਉਦੋਂ ਤੱਕ ਅਸੀਂ ਗੈਸ ਪਾਈਪਲਾਈਨ ਦਾ ਕੰਮ ਸ਼ੁਰੂ ਨਹੀਂ ਹੋਣ ਦੇਵਾਂਗੇ। ਕਿਸਾਨ ਬਿਲਕੁਲ ਹੀ ਕਲੀਅਰ, ਵੱਡੀ ਤਾਦਾਦ 'ਚ ਕਿਸਾਨ ਇਕੱਠ ਹੋਏ ਨੇ। ਦੂਸਰੇ ਪਾਸੇ ਪੁਲਿਸ ਦੀ ਟੀਮ ਵੀ ਮੌਕੇ ਤੇ ਮੌਜੂਦ ਨੇ, ਕਈ ਪੁਲਿਸ ਕਰਮੀ ਵੀ ਤਸਵੀਰਾਂ 'ਚ ਨਜ਼ਰ ਆ ਰਹੇ। News18 ਤੇ ਸਭ ਤੋਂ ਪਹਿਲਾਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਕਿਸ ਤਰੀਕੇ ਨਾਲ ਕਿਸਾਨੀ ਝੰਡੇ ਮੌਕੇ ਤੇ ਫੜੇ ਹੋਏ ਨੇ ਕਿਸਾਨਾਂ ਨੇ। ਮਹਿਲਾ ਕਿਸਾਨਾਂ ਵੀ ਮੌਕੇ ਤੇ ਨਜ਼ਰ ਆ ਰਹੀਆਂ ਨੇ ਤੇ ਕਿਸਾਨ ਆਗੂ ਪੁਲਿਸ ਮੁਲਾਜ਼ਮਾਂ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ, ਵਿਖਾਈ ਦੇ ਰਹੇ ਨੇ। ਦੂਸਰੇ ਪਾਸੇ ਪ੍ਰਸ਼ਾਸਨਿਕ ਅਧਿਕਾਰੀ ਜੋ ਮੌਕੇ ਤੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਵੀ ਮਹਿਲਾ ਕਿਸਾਨਾਂ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ।
ਹਾਂਜੀ, ਕੀ ਮਸਲਾ ਸੀ ਅੱਜ, ਕੀ ਗੱਲਬਾਤ ਹੋਈ?
ਮਸਲਾ ਤਾਂ ਦੇਖੋ ਇਹ 2019 ਤੋਂ ਚੱਲ ਰਿਹਾ, ਗੈਸ ਪਾਈਪਲਾਈਨ ਜਿਹੜੀ ਪੈ ਰਹੀ ਹੈ। 2019 ਤੋਂ ਲਗਾਤਾਰ ਅਸੀਂ ਵਿਰੋਧ ਕਰਦੇ ਤੁਰੇ ਆ ਰਹੇ ਹਾਂ। ਵਿਰੋਧ ਕਰਦੇ ਕਰਦੇ ਇਦੋਂ 2 ਸਾਲ ਪਹਿਲਾਂ 15 ਮਈ ਨੂੰ ਇੱਕ ਲਿਖਤੀ ਸਮਝੌਤਾ ਕੀਤਾ ਹੈ, ਜਿਹਦੇ ਵਿੱਚ 24 ਲੱਖ ਪ੍ਰਤੀ ਏਕੜ ਦਾ ਮੁਆਵਜ਼ਾ ਕਿਸਾਨ ਨੂੰ ਦੇਣਾ ਹੈ, ਜਿਹੜਾ ਕੰਪਨੀ ਆਪ ਮੰਨ ਕੇ ਆਈ ਹੋਈ ਹੈ। 60 ਲੱਖ ਦਾ ਉਹਨਾਂ ਨੇ ਆਪਦੇ ਹਿਸਾਬ ਨਾਲ ਕੀਮਤ ਪਾ ਕੇ ਏਕੜ ਦੀ, ਉਹਦਾ 40% ਕਿਸਾਨ ਨੂੰ ਦੇਣਾ, ਜਿਹੜਾ 24 ਲੱਖ ਬਣਦਾ ਹੈ। ਕਿਸਾਨਾਂ ਨੇ ਤਾਂ ਉਹੀ ਮੰਨ ਲਿਆ। ਕਿਸਾਨਾਂ ਨੇ ਆਪ ਦੀ ਮੂੰਹ ਮੰਗੀ ਕੀਮਤ ਤਾਂ ਮੰਗੀ ਨਹੀਂ, ਉਹ ਵੀ ਲਾਗੂ ਨਹੀਂ ਕਰ ਰਹੇ, ਉਹਦੇ 'ਚ ਵੀ ਧੋਖਾ ਕਰ ਰਹੇ ਆ।
ਜੋ ਹਾਈ ਕੋਰਟ ਜੀ ਦੇ ਹੁਕਮਾਂ ਦੇ ਸੰਬੰਧ ਦੇ ਵਿੱਚ ਸਾਡੀ ਇੱਥੇ ਬਠਿੰਡਾ ਪੁਲਿਸ ਦੀ ਡਿਊਟੀ ਲੱਗੀ ਸੀਗੀ ਇੱਥੇ, ਜਿਹਦੇ ਵਿੱਚ ਲੇਲੇਵਾਲਾ ਪਿੰਡ ਦੇ ਵਿੱਚ ਇੱਕ ਗੈਸ ਪਾਈਪਲਾਈਨ ਦਾ ਇਸ਼ੂ ਜੋ ਕਾਫੀ ਦੇਰ ਲੰਬੇ ਸਮੇਂ ਤੋਂ ਚੱਲ ਰਿਹਾ, ਉਸ ਸੰਬੰਧ ਦੇ ਵਿੱਚ ਅੱਜ ਸਾਡੀ ਲਾਅ ਐਂਡ ਆਰਡਰ ਡਿਊਟੀ ਸੀਗੀ, ਜਿਹਦੇ ਵਿੱਚ ਅਸੀਂ ਅੱਜ 4 ਦੇ ਕਰੀਬ ਜਿਹੜੇ ਹੈਗੇ ਨਾ ਸਾਡੇ ਡੀਐਸਪੀ ਸਾਹਿਬਾਨ, 2 ਐਸਪੀ ਸਾਹਿਬ ਤੇ ਨਾਲ ਯੂਨਿਟ ਇੰਚਾਰਜਸ, ਐਸਐਚਓ ਸਾਹਿਬਾਨ, ਸੀਏ ਇੰਚਾਰਜ, ਸਾਡੇ ਕਰੀਬ 400 ਦੇ ਕਰੀਬ ਪੁਲਿਸ ਮੁਲਾਜ਼ਮ ਡਿਪਲੋਏ ਕੀਤੇ ਗਏ ਆ। ਸੋ ਮੇਨ ਪਰਪਸ ਸਾਡਾ ਡਿਪਲੋਇਮੈਂਟ ਦਾ ਹੈਗਾ ਕਿ ਜਿਹੜੀ ਲਾਅ ਐਂਡ ਆਰਡਰ ਸਥਿਤੀ ਨੂੰ ਬਹਾਲ ਰੱਖਣਾ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਜਿਹੜੀ
ਮੇਰੇ ਨਾਲ ਮੇਰੇ ਸਹਿਯੋਗੀ ਸੂਰਜ ਪਾਨ ਫੋਨ ਲਾਈਨ ਤੇ ਜੁੜੇ ਹੋਏ ਨੇ। ਸੂਰਜ, ਬਠਿੰਡਾ ਦੇ ਪਿੰਡ ਲੇਲੇਵਾਲਾ ਚ ਇੱਕ ਵਾਰ ਮੁੜ ਤੋਂ ਕਿਸਾਨ ਤੇ ਪ੍ਰਸ਼ਾਸਨ ਆਮੋ ਸਾਹਮਣੇ, ਕਿੱਥੇ ਸਹਿਮਤੀ ਬਣੀ?
ਬਿਲਕੁਲ ਕੋਈ ਦੋ ਰਾਏ ਨਹੀਂ ਹੈ, ਪਹਿਲੀ ਵਾਰ ਪੁਲਿਸ ਅਤੇ ਕਿਸਾਨ ਆਹਮੋ ਸਾਹਮਣੇ ਨਹੀਂ ਹੋਏ। ਇਸ ਤੋਂ ਪਹਿਲਾਂ ਹਲਕੇ ਬਲ ਦਾ ਪ੍ਰਯੋਗ ਵੀ ਕਿਸਾਨਾਂ ਅਤੇ ਪੁਲਿਸ ਦੇ ਵਿੱਚ ਹੋਇਆ ਸੀਗਾ, ਕਿਸਾਨ ਜ਼ਖਮੀ ਵੀ ਹੋਏ ਸੀ। ਪਰ ਇੱਕ ਪਾਸੇ ਹਾਈ ਕੋਰਟ ਨੇ ਪੂਰਾ ਪ੍ਰੈਸ਼ਰ ਹੈ ਜਿਹੜਾ ਉਹ ਪੁਲਿਸ ਦੇ ਉੱਪਰ ਕੀਤਾ ਹੋਇਆ ਔਰ ਕਹਿ ਰਹੇ ਆ ਸਿਵਲ ਪ੍ਰਸ਼ਾਸਨ ਤੇ ਪੁਲਿਸ ਨੂੰ ਕਿ ਜਿਸ ਤਰ੍ਹਾਂ ਵੀ ਕੰਮ ਦੇ ਵਿੱਚ ਜਿਹੜੀ ਰੁਕਾਵਟ ਆ ਰਹੀ ਹੈ ਉਹ ਰੁਕਾਵਟ ਨਾ ਪੈਣ ਦਿਓ। ਤਾਂ ਕਰਕੇ ਅੱਜ 400 ਤੋਂ ਜ਼ਿਆਦਾ ਪੁਲਿਸ ਕਰਮਚਾਰੀ ਇਸ ਕਿਸਾਨਾਂ ਵਾਲੇ, ਮਤਲਬ ਆਪਾਂ ਕਹਿ ਸਕਦੇ ਹਾਂ ਕਿ ਵਿਰੋਧ ਨੂੰ ਲੈ ਕੇ ਉੱਥੇ ਇਕੱਠੇ ਹੋਏ ਸੀ, ਜਿਹਦੇ ਵਿੱਚ 2 ਐਸਪੀ ਰੈਂਕ ਦੇ ਅਫਸਰ, 4 ਡੀਐਸਪੀ ਤੇ ਹੋਰ ਵੀ ਤਮਾਮ ਵੱਡੇ ਅਧਿਕਾਰੀ ਸੀ ਜਿਹੜੇ ਇਸ ਜਗ੍ਹਾ ਤੇ ਪਹੁੰਚੇ ਸੀ। ਗੱਲ ਕੀਤੀ ਤੁਸੀਂ ਕਿ ਗੱਲ ਕੀ ਨਿਬੜੀ, ਗੱਲ ਕੀ ਨਿਬੜੀ ਕਿ ਇਹਨਾਂ ਨੇ 24 ਲੱਖ ਰੁਪਇਆ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਮੁਆਵਜ਼ੇ ਦਾ ਕਿਹਾ ਗਿਆ ਕਿ ਕਿਸਾਨ ਕਹਿੰਦੇ 24 ਲੱਖ ਰੁਪਏ ਹਿਸਾਬ ਨਾਲ ਸਾਨੂੰ ਮੁਆਵਜ਼ਾ ਮਿਲੇ ਔਰ ਜਿੰਨੀ ਦੇਰ ਸਾਨੂੰ ਪ੍ਰੋਪਰ ਮੁਆਵਜ਼ਾ ਨਹੀਂ ਮਿਲੇਗਾ, ਚਾਹੇ ਉਹ ਇੱਕ ਘਰ ਹੈ ਚਾਹੇ ਉਹ ਦੋ ਘਰ ਹੈ, ਉਹਨਾਂ ਘਰਾਂ ਨੂੰ ਮੁਆਵਜ਼ਾ ਨਹੀਂ ਮਿਲੇਗਾ। ਤਾਂ ਕਰਕੇ 24 ਮਾਰਚ ਤੱਕ ਅਲਟੀਮੇਸ਼ਨ ਦੇ ਦਿੱਤੀ ਹੈ ਕਿ ਅਸੀਂ 19 ਤਰੀਕ ਤੱਕ ਅਸੀਂ ਇਹਨਾਂ ਨੂੰ ਅੱਗੇ ਕੰਮ ਨਹੀਂ ਕਰਨ ਦੇਵਾਂਗੇ। ਤਾਂ ਕਰਕੇ ਸਿੱਧੇ ਸ਼ਬਦਾਂ ਵਿੱਚ ਇਸ ਖਬਰ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ 20 ਤਰੀਕ ਤੱਕ ਕੰਮ ਨੂੰ ਰੋਕ ਦਿੱਤਾ ਗਿਆ। ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਸੀ, ਕਰਮਚਾਰੀ ਸੀ, ਉਹਨੂੰ ਵਾਪਸ ਆਉਣਾ ਪਿਆ ਔਰ ਕਿਸਾਨ ਆਪਦੀ ਜਿੱਦ ਤੇ ਅੜੇ ਹੋਏ ਨੇ, ਕਹਿ ਰਹੇ ਕਿ ਪਹਿਲਾਂ ਪੈਸੇ ਦਿਓ, ਉਸ ਤੋਂ ਬਾਅਦ ਅਸੀਂ ਕੰਮ ਕਾਰ ਚੱਲਣ ਦੇਵਾਂਗੇ। ਕਿਉਂਕਿ ਇੱਥੇ ਗੈਸ ਪਾਈਪਲਾਈਨ ਦਾ ਪ੍ਰੋਜੈਕਟ ਜਿਹੜਾ ਕਾਫੀ ਲੰਬੇ ਸਮੇਂ ਤੋਂ ਅਟਕ ਰਿਹਾ। ਬੇਸ਼ੱਕ ਕਈ ਜਗ੍ਹਾ ਤੇ ਪੰਜਾਬ ਦੇ ਵਿੱਚ ਹਾਈਵੇ ਦਾ ਕੰਮ ਲਟਕ ਰਿਹਾ ਹੋਵੇ, ਜਿਵੇਂ ਭਾਰਤਮਾਲਾ ਦਾ ਕੰਮ ਹੈ, ਅਸੀਂ ਗੈਸ ਪਾਈਪਲਾਈਨ ਦਾ ਕੰਮ ਹੈ, ਔਰ ਦੂਸਰੇ ਪਾਸੇ ਕਿਸਾਨ ਇਹੀ ਤਰਕ ਦੇ ਰਹੇ ਕਿ ਸਾਡੀਆਂ ਜੋ ਫਸਲਾਂ ਨੇ ਜਾਂ ਜਿਹੜੀ ਸਾਡੀ ਲੈਂਡ ਹੈ ਉਸ ਦਾ ਪ੍ਰੋਪਰ ਹੈ ਜਿਹੜਾ ਜੋ ਰੇਟ ਡਿਸਾਈਡ ਕੀਤਾ ਕਿ ਉਹ ਸਾਨੂੰ ਨਹੀਂ ਮਿਲ ਰਿਹਾ। ਤਾਂ ਕਰਕੇ ਕਿਸਾਨ ਨੇ ਜਿਹੜੇ ਉਹ ਆਪਦੇ ਮੁਆਵਜ਼ੇ ਨੂੰ ਲੈ ਕੇ ਐਗੀਟੇਸ਼ਨ ਕਰ ਰਹੇ ਨੇ ਜੀ।
ਸੂਰਜ, ਕੁਝ ਦਿਨ ਪਹਿਲਾਂ ਵੀ ਇਹੋ ਜਿਹੀ ਤਸਵੀਰਾਂ ਸਾਹਮਣੇ ਆਈਆਂ ਸੀ, ਪਰ ਉਸ ਦੌਰਾਨ ਪੁਲਿਸ ਦੇ ਵੱਲੋਂ ਹਲਕੇ ਬਲ ਪ੍ਰਯੋਗ ਦਾ ਇਸਤੇਮਾਲ ਕੀਤਾ ਗਿਆ ਸੀ, 8 ਕਿਸਾਨ ਜ਼ਖਮੀ ਹੋਏ ਸੀ। ਅੱਜ ਵੀ ਕੋਈ ਇਹੋ ਜਿਹੇ ਹਾਲਾਤ ਸਥਿਤੀ ਬਣੀ ਸੀ ਉੱਥੇ?
ਦੇਖੋ, ਅੱਜ ਹਾਲਾਤ ਇਸ ਤਰ੍ਹਾਂ ਜ਼ਰੂਰ ਬਣਦੇ ਨਜ਼ਰ ਆ ਰਹੇ ਸੀ, ਪਰ ਇੱਕ ਚੀਜ਼ ਦਾ ਬਚਾਅ ਜ਼ਰੂਰ ਰਹਿ ਗਿਆ ਕਿ ਇੱਕ ਪਾਸੇ ਪੁਲਿਸ ਦੀ ਸਿਆਣਪ, ਪਰ ਦੂਸਰੇ ਪਾਸੇ ਜਿਹੜੇ ਕਿਸਾਨਾਂ ਦੇ ਜਿਹੜੇ ਲੀਡਰ ਸੀ ਉਹ ਵੀ ਸਿਆਣੇ, ਜਿਹੜੇ ਨੇਤਾ ਸੀ ਕਿਸਾਨਾਂ ਦੇ ਉਹ ਵੀ ਇੱਥੇ ਪਹੁੰਚੇ ਸੀਗੇ, ਮਾਨ ਸਾਹਿਬ ਹੋਰ ਇੱਥੇ ਪਹੁੰਚੇ ਸੀਗੇ। ਤਾਂ ਕਰਕੇ ਕਿਤੇ ਨਾ ਕਿਤੇ ਜਾ ਕੇ ਕਿਸਾਨ ਜਥੇਬੰਦੀਆਂ ਦੇ ਲੀਡਰ ਔਰ ਪੁਲਿਸ ਦੇ ਵਿੱਚ ਬੈਠ ਕੇ ਵਿੱਚ ਸਿਵਲ ਅਧਿਕਾਰੀ ਜਿਹੜੇ ਬੈਠੇ ਸੀ, ਏਡੀਸੀ ਮੈਡਮ ਉੱਥੇ ਬੈਠੇ ਸੀ, ਤਾਂ ਕਰਕੇ ਵਿੱਚ ਬਚਾਅ ਦਾ ਰਸਤਾ ਨਿਕਲਿਆ ਔਰ ਪੁਲਿਸ ਹੈ ਜਿਹੜੀ ਉਹ ਵਾਪਸ ਜ਼ਰੂਰ ਆ ਗਈ ਹੈ। ਪਰ ਕਿਤੇ ਨਾ ਕਿਤੇ ਜਾ ਕੇ ਇੱਕ ਪਾਸੇ ਪੁਲਿਸ ਔਰ ਸਿਵਲ ਪ੍ਰਸ਼ਾਸਨ ਦੇ ਉੱਪਰ ਜਿਹੜਾ ਪ੍ਰੈਸ਼ਰ ਹੈ, ਕਿਉਂਕਿ ਉਹ ਕਹਿ ਰਹੇ ਕਿ ਜਿਹੜਾ ਵੀ ਕਿਸਾਨਾਂ ਦੇ ਵਿੱਚ ਜਿਹੜਾ ਚੱਲ ਰਿਹਾ ਹੈਗਾ, ਤਕਰਾਰ ਚੱਲ ਰਹੀ ਹੈ, ਉਸ ਨੂੰ ਜਲਦੀ ਤੋਂ ਜਲਦੀ ਸੌਰਟ ਆਊਟ ਕੀਤਾ ਜਾਵੇ। ਤਾਂ ਕਰਕੇ ਫਿਲਹਾਲ ਪੁਲਿਸ ਹੈ ਜਿਹੜੀ ਜ਼ਰੂਰ ਪਿੱਛੇ ਹੋ ਗਈ ਹੈ, ਪਰ ਕਿਸਾਨ ਹੈ ਆਪਦੀ ਜਿੱਦ ਤੇ ਅੜੇ ਹੋਏ ਨੇ ਜੀ।
ਸੂਰਜ, ਪ੍ਰਤੀ ਏਕੜ 24 ਲੱਖ ਰੁਪਏ ਦੀ ਡਿਮਾਂਡ ਕੀਤੀ ਜਾ ਰਹੀ ਹੈ, ਹੁਣ ਆਹ ਮੰਗ ਜੋ ਹੈ ਉਹ ਮੰਨ ਲਈ ਗਈ ਹੈ? ਪ੍ਰਤੀ ਏਕੜ ਕੀ 24 ਲੱਖ ਹੀ ਮਿਲੇਗਾ ਜੋ ਕਿਸਾਨ ਡਿਮਾਂਡ ਕਰ ਰਹੇ ਨੇ?
ਦੇਖੋ, ਇਹ ਡਿਮਾਂਡ ਹੈ ਜਿਹੜੀ ਸਿੱਧੀ ਨਾ ਤਾਂ ਪੁਲਿਸ ਤੋਂ ਹੈ, ਨਾ ਪ੍ਰਸ਼ਾਸਨ ਤੋਂ, ਨਾ ਸਰਕਾਰ ਤੋਂ ਹੈ। ਇਹ ਸਿੱਧੇ ਤੌਰ ਤੇ ਜਿਹੜੀ ਮੰਗ ਹੈ, ਜੋ ਸੰਬੰਧਿਤ ਕੰਪਨੀ ਹੈ ਉਹ ਉੱਥੇ ਕੰਪਨੀ ਕੰਮ ਕਰ ਰਹੀ ਹੈ। ਕੰਪਨੀ ਕਹਿ ਰਹੀ ਹੈ ਕਿ ਅਸੀਂ ਜੋ ਐਜ਼ ਏ ਲਾਅ ਬਣਦਾ ਸੀਗਾ ਉਹ ਅਸੀਂ ਪੈਸੇ ਦੇ ਦਿੱਤੇ ਹੈ। ਜੇ ਕਿਸੇ ਨੇ ਜ਼ਿਆਦਾ ਮੁਆਵਜ਼ਾ ਚਾਹੀਦਾ ਜਾਂ ਜ਼ਿਆਦਾ ਪੈਸੇ ਚਾਹੀਦੇ ਨੇ, ਟ੍ਰਿਬਿਊਨਲ ਦੇ ਵਿੱਚ ਚਲਾ ਜਾਵੇ। ਟ੍ਰਿਬਿਊਨਲ ਜੋ ਵੀ ਫੈਸਲਾ ਦੇਗਾ ਉਹ ਅਸੀਂ ਮੰਨਾਂਗੇ। ਪਰ ਕਿਤੇ ਨਾ ਕਿਤੇ ਜਾ ਕੇ ਵਿੱਚ ਦੋਵਾਂ ਦੇ ਵਿੱਚ ਕੋਈ ਵੀ ਸਹਿਮਤੀ ਫਿਲਹਾਲ ਹਜੇ ਤੱਕ ਨਹੀਂ ਬਣੀ। ਬੇਸ਼ੱਕ ਮੀਟਿੰਗਾਂ ਹੈ ਜਿਹੜੀਆਂ ਉਹ ਪ੍ਰਸ਼ਾਸਨ ਵਿੱਚ ਬੈਠ ਕੇ ਕਰਵਾ ਰਿਹਾ, ਪਰ ਕਿਤੇ ਨਾ ਕਿਤੇ ਜਾ ਕੇ ਹਜੇ ਤੱਕ ਜਿਹੜੀਆਂ ਮੀਟਿੰਗ ਹੋਈਆਂ ਨੇ ਉਹ ਕਿਤੇ ਨਾ ਕਿਤੇ ਖਾਲੀ ਨਜ਼ਰ ਆ ਰਹੀਆਂ। ਔਰ ਦੂਸਰੇ ਪਾਸੇ ਪ੍ਰੈਸ਼ਰ ਪੁਲਿਸ ਦੇ ਉੱਪਰ, ਸਿਵਲ ਪ੍ਰਸ਼ਾਸਨ ਦੇ ਉੱਪਰ ਕਿਤੇ ਨਾ ਕਿਤੇ ਜ਼ਰੂਰ ਬਣਿਆ ਹੋਇਆ ਕਿ ਕੰਪਨੀ ਨੇ ਪੈਸੇ ਦਿੱਤੇ ਆ, ਉਹਨਾਂ ਦੀ ਜਿਹੜੀ ਜ਼ਮੀਨ ਹੈ ਉਹ ਜ਼ਬਰਦਸਤੀ ਕਿਸਾਨ ਰੋਕ ਰਹੇ ਨੇ। ਇਸ ਤਰ੍ਹਾਂ ਦੇ ਐਲੀਗੇਸ਼ਨ ਹੈ ਜਿਹੜਾ ਉਹ ਪ੍ਰਸ਼ਾਸਨ ਲਗਾ ਰਿਹਾ।
ਜੀ, ਪੂਰੀ ਬਹੁਤ ਬਹੁਤ ਸ਼ੁਕਰੀਆ ਸੂਰਜ, ਸਾਨੂੰ ਪੂਰੀ ਵਿਸਥਾਰ ਨਾਲ ਜਾਣਕਾਰੀ ਦੇਣ ਦੇ ਲਈ। ਤੇ ਕਿਸਾਨਾਂ ਨੇ ਮੁੜ ਗੈਸ ਪਾਈਪਲਾਈਨ ਦਾ ਕੰਮ ਰੁਕਵਾਇਆ। ਹਾਲਾਂਕਿ ਮੰਗ ਕੀਤੀ ਜਾ ਰਹੀ ਹੈ ਕਿਸਾਨਾਂ ਦੇ ਵੱਲੋਂ ਕਿ 24 ਲੱਖ ਪ੍ਰਤੀ ਏਕੜ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਏ, ਜਿਸ ਸਭ ਦੇ ਚਲਦੇ 20 ਤਰੀਕ ਤੱਕ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ। ਇਸ ਤਰੀਕੇ ਦਾ ਭਰੋਸਾ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਦਿੱਤਾ ਗਿਆ।